ਕੱਲ ਅਸੀਂ ਨਾ ਇੱਕ ਰੀਲ ਬਣਾਈ ਤੀ ਤੇ ਉਸ ਰੀਲ ਦੇ ਭਾਈ ਬੜੇ, ਮੈਂ ਤੁਹਾਨੂੰ ਵੀਡੀਓ ਦਿਖਾਊਂਗਾ, ਰੀਲ ਦਿਖਾਊਂਗਾ ਵੀ, ਉਹ ਇੰਸਟਾਗ੍ਰਾਮ ਪਰ ਪਾਈ, ਸ਼ਾਇਦ ਤੁਸੀਂ ਦੇਖ ਲਵੇ। ਜਿਹਨੇ ਨਹੀਂ ਦੇਖੀ, ਆਪਾਂ ਇਸ ਪੇਜ ਪਰ ਆਪਣੇ ਲਾਈਵ ਵਿੱਚ ਦਿਖਾਵਾਂਗੇ ਤੁਹਾਨੂੰ। ਬਹੁਤ ਸੋਹਣੀ ਰੀਲ ਬਣੀ ਆ। ਵੈਸੇ ਮੈਨੂੰ ਤਾਂ ਥੋੜ੍ਹਾ ਜਿਹਾ ਲੱਗਿਆ ਔਡ ਜਿਹਾ, ਪਰ ਜਦੋਂ ਉਹਦਾ ਲੋਕਾਂ ਦਾ ਪਿਆਰ ਮੈਨੂੰ ਮਿਲਿਆ, ਬੜਾ ਚੰਗਾ ਲੱਗਿਆ। ਅੱਜ ਜਦੋਂ ਅਸੀਂ ਇੱਥੇ ਚਾਹ ਸਾਡੇ ਕੋਲ ਖਤਮ ਹੋ ਗਈ, ਮੇਰੇ ਕੋਲ ਤੰਨੇ ਯਾਰ ਤੰਨੇ ਕੋਲ, ਤੇ ਅਸੀਂ ਚਾਹ ਲੈਣ ਚਲੀ ਗਏ ਭਾਈ ਲੱਖੀ ਕੋਲ। ਉਹ ਲੱਖੀ ਸਾਹਮਣੇ ਖੜਾ ਆਹ ਖੜਾ ਲੱਖੀ, ਫੋਨ 'ਤੇ ਲੱਗਿਆ ਕਿਸੇ ਨਾਲ ਗੱਲਾਂ ਕਰਨ। ਅਸੀਂ ਚਾਹ ਲੈਣ ਚਲੀ ਗਏ ਤੇ ਲੱਖੀ ਕੋਲ, ਤੇ ਅਸੀਂ ਕਿਹਾ ਚੱਲ ਚਾਹ ਪੀ ਕੇ ਆਉਂਦੇ। ਜਿਹੜੀ ਮੈਂ ਸਵੇਰੋਂ ਚਾਹ ਲੈ ਗਿਆ, ਚਾਹ ਠੰਡੀ ਸੀ ਚਾਹ, ਫਿਰ ਮੈਂ ਦੂਜੀ ਵਾਰ ਲੈਣ ਚੱਲਦੇ ਹਾਂ। ਪਰ ਚਾਹ ਲੈਣ ਗਏ, ਉੱਥੇ ਭਾਈ ਸਾਨੂੰ ਇੱਕ ਬੰਦਾ ਮਿਲਿਆ, ਆ ਗਿਆ ਬਾਈ ਸਾਡੇ ਕੋਲ, ਮੇਰੇ ਯਾਰ ਤੰਨੇ ਕੋਲ। ਕਹਿੰਦਾ ਬਾਈ ਤੁਹਾਡੀ ਰੀਲ ਦੇਖੀ, ਸਾਡੀ ਹਾਸੀ ਨਹੀਂ ਰੁਕੀ। ਤੇ ਫਿਰ ਜਦ ਉਹਨੇ ਕਿਹਾ, ਕਹਿੰਦਾ ਮੇਰੀ ਵਾਈਫ ਨੇ ਇੰਨੀ ਵਾਰ ਦੇਖੀ ਵੀ ਉਹ ਰੀਲ, ਉਹ ਹਾਸੀ ਨਹੀਂ ਰੁਕੀ। ਜਦੋਂ ਨਾ ਅਸੀਂ ਫਿਰ ਹੈ ਤੰਨੇ, ਜਦੋਂ ਆਪਾਂ ਇੱਦਾਂ ਕੰਮ ਕਰਦੇ ਹਾਂ, ਲੋਕਾਂ ਦਾ ਰਿਐਕਟ ਮਿਲਦਾ ਵੀ ਚਲੋ ਅਸੀਂ ਕੋਈ ਰੀਲ ਬਣਾਈ, ਉਸ 'ਤੇ ਤੁਹਾਨੂੰ ਹਾਸੀ ਆਈ, ਫਿਰ ਸਾਡੀ ਜਿਹੜੀ ਮਿਹਨਤ ਕੀਤੀ ਸਫਲ ਹੋ ਜਾਂਦੀ ਹੈ।
ਹੂੰ
ਜਿੱਦਾਂ ਹੁਣ ਮੈਂ ਕੱਲ੍ਹ ਇੱਕ ਫਿਲਮ ਦੇਖੀ ਯਾਰ, ਲੱਕੀ ਭਾਸਕਰ, ਸੋਹਣੀ ਦੇਖਣ ਵਾਲੀ ਫਿਲਮ ਹੈ। ਫਿਲਮ 'ਚ ਸਿੱਖਣ ਨੂੰ ਮਿਲਦੀ ਕੋਈ ਚੀਜ਼। ਉਹ ਫਿਲਮ ਦੇ ਵਿੱਚ ਇਹ ਸੀ ਠਹਿਰਾਓ।
ਹੂੰ
ਇੱਕ ਨਾ ਬੰਦਾ ਪੈਸੇ ਕਮਾਉਂਦਾ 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 ਉੱਪਰ ਚਲੇ ਜਾਂਦਾ ਹੈ ਨਾ, ਉਹ ਵਿੱਚ ਉਹ ਦਿਖਾਈ ਉਹ ਚੀਜ਼ ਦੇ ਵਿੱਚ, ਉਹ ਬੰਦੇ ਨੂੰ ਵੀ ਪਹਿਲਾਂ ਗਰੀਬ ਹੁੰਦਾ, ਬੈਂਕ ਦੇ ਵਿੱਚ ਲੱਗਿਆ ਹੁੰਦਾ, ਉਹ ਬੈਂਕ ਦੇ ਵਿੱਚ ਹੇਰਾ ਫੇਰੀਆਂ ਕਰ ਕਰਕੇ ਅਮੀਰ ਹੋ ਜਾਂਦਾ, ਗੱਡੀ ਲੈ ਟਰੱਕ ਲੈ ਲੈਂਦਾ, ਜਿੱਥੋਂ ਗੱਡੀ ਖੜ੍ਹਾ ਸਾਰੀ ਜਗ੍ਹਾ ਹੀ ਖਰੀਦ ਲੈਂਦਾ, ਠੀਕ ਆ।
ਹੂੰ
ਜਿਹੜੀ ਕਿ ਉਹਦੇ ਵਿੱਚ ਨਾ ਉਹ ਆ ਜਾਂਦੀ ਆ, ਕਿਆ ਕਹਿੰਦੇ ਹੁੰਦੇ ਆ, ਈਗੋ ਆ ਜਾਂਦੀ ਆ।
ਈਗੋ।
ਉਹ ਫਿਰ ਉਸ ਤੋਂ ਬਾਅਦ ਕਹਿੰਦਾ ਹੁਣ ਇੰਨੇ ਪੈਸੇ ਕਮਾ, 100 ਕਰੋੜ ਕਮਾ ਲਿਆ ਹੁਣ ਰੁਪਈਆ ਮੈਂ, ਵੀ ਠਰਾਓ ਕਰ ਲਿਆ ਹੁਣ ਇੱਥੇ ਵੀ 100 ਦਾ 200 ਕਰੋੜ ਨਹੀਂ ਬਣਾ, 100 ਕਰੋੜ ਮੇਰੇ ਵਾਸਤੇ ਕਹਿੰਦਾ ਬਹੁਤ ਆ।
ਹੂੰ
ਉਸ ਪੈਸੇ ਨੂੰ ਉਹਨੇ ਫਿਰ ਵਾਈਟ ਵਿੱਚ ਕਰਿਆ, ਪਹਿਲਾਂ ਬਲੈਕ ਵਿੱਚ ਤਾਂ ਵਾਈਟ ਵਿੱਚ ਕਰਿਆ।
ਹੂੰ
ਜਿਹੜੇ ਬੰਦੇ ਜਿਹੜੇ ਉਹ ਤੋਂ ਬੰਦੇ ਤੋਂ ਕੰਮ ਕਰਾਉਂਦੇ ਤੇ ਉਹਨੇ ਕਿਹਾ ਵੀ ਹੁਣ ਬਹੁਤ ਹੈ, ਇਨਫ ਹੈ, ਵੀ ਇੱਥੇ ਤੁਸੀਂ ਰੁਕ ਲਓ, ਵੀ ਤੁਹਾਨੂੰ ਇਹਦੇ ਨਾਲ ਅੱਜ ਨਾ ਕੱਲ੍ਹ ਤੁਸੀਂ ਫੜੇ ਜਾਓਗੇ।
ਹੂੰ
ਉਹਨੇ RBI ਨਾਲ ਗੱਲ ਕਰਕੇ ਸਾਰਾ ਆਪਣਾ ਪੇਪਰ ਵਰਕ ਕਰਾ, ਆਪ ਅਮਰੀਕਾ ਲੰਘ ਗਿਆ। ਪਿੱਛੇ ਜਿਹੜੇ ਬੰਦੇ ਤੇ ਹੈ ਤਾਂ ਚਲੋ ਕਹਿੰਦਾ ਵਿੱਚ ਰਲਿਆ, ਕਹਿੰਦਾ ਹੁਣ ਮੈਂ ਕਹਿੰਦਾ ਵੀ ਇਸ ਚੀਜ਼ ਨੂੰ ਸਿੱਧਾ ਕਰਾਂ, ਸਿੱਧਾ ਹੁਣ ਠਰਾਓ ਕਰ ਲਿਆ। ਚੰਗੀ ਲੱਗੀ ਚੀਜ਼। ਹਾਂ, ਰਾਤ ਤੁਹਾਡਾ ਦੇਖਿਆ ਮੈਂ ਜੋ ਤੁਸੀਂ ਡਾਂਸ ਖਿਲਾਰੇ ਪਾਏ ਇੱਥੇ, ਦਿਖਾਈ ਆ ਮੈਂ, ਦਿਖਾਵਾਂ?
ਕਿਆ ਜੀ? ਕਾਹਦੇ ਜੀ? ਹੈ ਕਿਆ ਦਿਖਾਓ, ਕਿਆ ਕਰ ਪਾਇਆ ਮੈਂ?
ਆ ਜਾ ਕੱਢ, ਆ ਜਾ ਕੱਢ, ਆ ਜਾ ਆ ਜਾ ਆ ਜਾ, ਦਿਖਾਉਂਦੇ ਆ, ਆ ਦਿਖਾ ਦਿਖਾ, ਕੱਢੀ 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 ਕੱਢੀ।
ਕਿਆ ਕਿਆ ਖਿਲਾਰਾ ਥਾ? ਹਾਂ, ਦਿਖਾ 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 ਦਿਖਾ, ਡਰਦਾ ਕਾਹਦੇ ਮੈਂ?
ਅਸੀਂ ਆਹ ਦੇਖ ਤਾਂ ਸਬੂਤ, ਸਬੂਤ ਆ ਸਾਡੇ ਕੋਲ, ਸਬੂਤ, ਸਬੂਤ ਦਿਖਾ, ਸਬੂਤ ਦਿਖਾ।
ਦਿਖਾ ਦਿਖਾ, ਸਬੂਤ ਦਿਖਾਓ। ਹਾਂ, ਦਿਖਾ ਮੇਰੇ ਖਿਲਾਰੇ ਕਿਆ ਪਾਇਆ ਹੋਇਆ ਮੈਂ।
ਆ ਦੇਖ।
ਮੈਨੂੰ ਹਾਂ
ਹਾਂ ਹਾਂ, ਇਹ ਕਿਆ ਦੇ ਹਾਂ ਇਹ ਗੱਲਾਂ ਇਹ ਲੈ, ਇਹ ਸ਼ੁਗਲ ਮੇਲਾ ਹੈ।
ਇਹ ਤਾਂ ਅਸੀਂ ਸ਼ੁਗਲ ਮੇਲਾ ਕਰਦੇ ਕਰਦੇ ਆ, ਸ਼ੁਗਲ ਮੇਲਾ ਅਸੀਂ ਆ ਤੇ ਖਲਾਰਾ ਥੋੜਾ ਪਾਇਆ।
ਹਾਂ, ਕਰਦੇ ਕਰਦੇ ਆ ਤੇ ਕਰਦੇ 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 ਆ ਕਰਦੇ ਆ ਕਰਦੇ ਆ।
ਸ਼ੁਗਲ ਮੇਲਾ ਕਰਦੇ ਆ ਜੀ, ਕਰਦੇ ਆ
ਹਾਂ, ਸ਼ੁਗਲ ਮੇਲਾ, ਇੰਨਾ ਸ਼ੁਗਲ ਮੇਲਾ ਮੈਂ ਤਾਂ ਹੋਰ
ਸ਼ੁਗਲ। ਓਏ ਆਹ ਪੁੱਤ ਦਾ ਜਨਮ ਦਿਨ ਹੋਵੇ, ਅਸੀਂ ਸ਼ੁਗਲ ਮੇਲਾ ਨਹੀਂ ਕਰਾਂਗੇ ਨਾ।
ਲੈ ਸ਼ੁਗਲ ਮੇਲਾ ਇਹ ਥੋੜਾ ਘੱਟ ਕਰ ਲੋ।
ਇਹ ਤਾਂ ਕਹਿੰਦੇ ਤੀਵੀਆਂ ਸੁਣਦੀਆਂ ਸਾਨੂੰ।
ਗੁੱਜਰ ਆ ਦੇਖ ਲੈ ਯਾਰ, ਉਹ ਗੁੱਜਰ ਇਹਨਾਂ ਦੋ ਬੂਟੇ ਹੋਰ ਤੋੜਦੇ ਤੇਰੇ ਇੱਥੇ ਆ।
ਇਹ ਕਿਹਨੇ ਤੋੜੇ?
ਇਹ ਤੈਨੂੰ ਤਾਂ ਕਹਿੰਦਾ ਯਾਰ ਇੱਥੇ ਆ ਦੇਖ, ਇੱਥੇ ਲਾ ਦੇ ਆ, ਕਿਸੇ ਨੇ ਫੇਰ ਇਹਦਾ ਪੈਰ ਧਰਤਾ।
ਇਹੀ ਇਹੀ ਬੰਦੇ ਆ। ਕਰਦਾ ਕਰਦਾ ਮੈਂ ਅੱਜ ਅੱਜ ਕਰ ਦਿੰਦਾ।
ਆਹ
ਕਾਹਦੇ ਬੂਟੇ ਨਹੀਂ ਨੇ?
ਯਾਰ ਪਤਾ ਨੂੰ ਹੋਏ ਤੇ ਪਤਾ ਹੋਊਗਾ ਕਾਹਦੇ ਹੋਊਗੇ। ਇਹਨਾਂ ਵੀ ਡੰਡੇ ਲਾ ਬੰਨਦੇ ਆਲੇ ਦੁਆਲੇ, ਹੁਣ ਆ ਤੇਰੇ ਬਚ ਜਾਣੇ ਸਾਰੇ ਯਾਰ। ਆਹ ਹੈ
ਕਾਹਦੇ ਇਹਦੇ ਵਧੀਆ ਵਧੀਆ ਫੁੱਲ ਆਉਂਦੇ ਪਹਿਲੇ ਜਿਹੜੇ ਬੜੇ ਬੜੇ ਸਾਲੇ 2-2 ਮਿੰਟ ਦੇ ਉਹੀ ਲਾ ਦਿੰਦਾ ਫੁੱਲ ਜੇ।
ਇਹ ਪਤਾ ਕਹਿਣਾ ਜਦ ਨਾ ਇਹ ਲੱਗਦੇ ਆਉਂਦੇ ਆ ਇਹ ਬਾਈ ਇੱਧਰ ਨੂੰ ਲਿਖੇ ਕਰਨਾ
ਲੁੱਟ ਲੈ ਸੇਵਾ, ਲੁੱਟ ਲੈ ਸੇਵਾ ਫੁੱਲਾਂ ਫੱਲਾਂ ਦੀ।
ਕਾਹਦੀ
ਆ ਬੰਦਾ ਲੁੱਟ ਕੇ ਲੈ ਗਿਆ ਸੇਵਾ, ਇਹ ਕਿਸੇ ਨੇ ਲੁੱਟੀ ਸੇਵਾ, ਇਹ ਤੂੰ ਲੁੱਟ ਲੈ ਸੇਵਾ। ਬ੍ਰੈਡ ਚੱਕ ਲਿਆ, ਆਂਡੇ ਮੈਂ ਲਿਆਉਂਦਾ, ਆਮਲੇਟ ਬਣਾਈਏ, ਬ੍ਰੈਡ ਆਮਲੇਟ।
ਕਾਹਦਾ? ਤੈਨੂੰ ਤਾਂ ਮੰਗਾ ਲੈਂਦਾ ਬ੍ਰੈਡ ਦਾ ਮੈਂ।
ਆਂਡੇ ਘਰਾਂ ਪਏ ਆ, ਬ੍ਰੈਡ ਆਮਲੇਟ ਬਣਾਈਏ, ਕਿਆ ਵਿਚਾਰ ਹੈ?
ਬਣਾ ਲਓ।
ਹਾਂ ਨਾ ਵੀ ਕਰਦੇ ਕਰੋ। ਗੁੱਜਰ ਦੇ ਕਿੱਦਾਂ ਦੇਖਦਾ
ਉਹ ਕਿੱਥੇ ਆ ਸਿਲੰਡਰ?
ਕਿਆ
ਆ। ਚੱਲ ਪਿਆ ਲਿਆਂਦਾ।
ਲਿਆਂਦਾ ਉਰੇ।
ਅਬ ਤਾਂ ਆਪਣਾ ਤਾਂ ਉਹ ਹੈਗਾ ਤਵਾ ਜਿਹਾ ਪਿਆ ਆਪਣੇ ਕੋਲ ਕਾਲਾ ਜਿਹਾ ਇੱਕ, ਇਹ ਉਹ ਫਰਾਈ ਪੈਨ ਜਾ।
ਤਵਾ ਨਹੀਂ ਜੀ ਮੈਂ ਦੇਖਿਆ। ਹਾਂ ਉਹ ਪਈ ਆ ਉੱਤੇ ਆਸਣ ਜੀ,
ਚੱਲ ਮੈਂ ਕਰਦੇ ਹਿੱਲਾ। 2 2 2 4, 4 ਅੰਡੇ, 8 ਅੰਡੇ ਬਹੁਤ ਹੈ।
ਉਹ ਗਰੇਬੀ ਜੀ ਵੀ ਪਾਈ ਆ ਆਪਣੀ।
ਬਾਈ
ਗਰੇਬੀ ਜੀ ਪਈ ਹੈ, ਉਹੀ ਪਿਆ ਯਾਰ, ਚਿਕਨੇ ਪਿਆ ਉਹਦੇ ਵਿੱਚ ਚੌਲਾਂ ਤਰੀ।
ਹਾਂ, ਉਹਨੂੰ ਦੱਸਦਾ ਤਾਂ ਕੱਲ ਮੈਂ ਕਹਿੰਦਾ ਮਿਰਚਾਂ ਬਹੁਤ ਪਾਈਆਂ ਵੀ ਇਹਨਾਂ ਨੇ।
ਹਾਂ
ਮੰਮਾ ਦਾ ਮਾਰਤਾ ਨਾ, ਕਹਿੰਦਾ ਲਾਲ ਮਿਰਚ ਬਹੁਤ ਪਾਈ ਉਹਦੀ।
ਤੇ ਕੁੱਕ ਤਕੜੇ ਤੇ ਨਾ ਆਏ ਹੋਏ।
ਹਾਂ
ਹਾਲੇ ਰਾਤ ਇਹਨਾਂ ਨੇ ਲਿਆਂਦਾ 5 ਕਿਲੋ, ਉਹ ਮੈਂ ਕਿਹਾ ਕਿਲੋ ਕਿਲੋ ਖਾ ਲੂਗੇ ਤੁਸੀਂ, ਫਿਰ 2 ਕਿਲੋ ਪੁੱਲ ਵਾਪਸ ਕਰ ਗਏ, 3 ਕਿਲੋ ਖਾ ਲਏ, ਉਹਦੇ ਵਿੱਚ ਬਚਿਆ ਅੱਧੀ ਪਤੀਲੀ ਇਹਨਾਂ ਦੇ।
ਹਾਂ,
ਚਲੋ ਹੌਲੀ ਹੌਲੀ ਸਿੱਖਦੇ ਇਹ।
ਗਰੇਬੀ ਜੀ ਬਜੀ ਹੋਈ ਹੈ, ਬਾਕੀ ਤਾਂ ਛੱਕ ਕੇ ਸਾਲੇ
ਮੈਂ ਵਾਪਸ ਕਾਹਨੂੰ ਕਰਨਾ? ਫਰਿੱਜ ਮਾ ਲਾ ਲੈਣਾ, ਅਸੀਂ ਅੱਜ ਮੰਗਾ ਲੈਣਾ।
ਉਹ ਨਹੀਂ ਖਰਾਬ ਹੋ ਜਾਣਾ, ਕਿਹੜਾ ਬਣਾਉਂਦਾ ਯਾਰ ਹੁਣ ਬਿੱਲੀ ਦੇ ਗੱਲ ਟੱਲੀ ਬੰਨੇ ਕੌਣ?
ਬਥੇਰੇ ਬੰਨ ਲੈਣੇ।
ਕੋਈ ਨਹੀਂ ਬੰਨਣ ਵਾਲਾ ਹੈਗਾ, ਮੈਂ ਦੇਖ ਲਿਆ।
ਆ ਗਿਆ ਬੈਠਾ ਇੱਧਰ ਜੋੜ।
ਨਹੀਂ ਨਹੀਂ ਨਹੀਂ, ਮੈਂ ਦੇਖਿਆ।
ਹੁਣ
ਉਹ ਮੁੰਡਾ ਆਇਆ ਮੈਨੂੰ ਲੱਗਦਾ। ਨਿੰਮਾ ਫੋਨ ਕਰਦਾ ਤਾ, ਫੋਨ ਕਰੀ ਨਿੰਮੇ ਨੂੰ, ਕਰੀ ਫੋਨ, ਫੋਨ ਆਉਂਦਾ ਨਿੰਮੇ ਦਾ।
ਉਰੇ ਨਹੀਂ ਹੈਗਾ।
ਲੱਸੀ ਤੇ
ਮਹਿਕ ਦਾ ਦੋਸਤ ਆਇਆ ਤਾਂ, ਮੇਰਾ ਵੀ ਨੈਟ ਇਹੋ ਜਿਹਾ ਚੱਲ ਰਿਹਾ। ਮਹਿਕ ਦਾ ਦੋਸਤ ਆਇਆ ਤਾਂ ਪੁੱਛ ਰਿਹਾ ਤਾਂ।
ਆ ਮੇਰਾ ਜਮਾਂ ਹੀ ਚੱਲਦਾ, ਮੈਂ ਸਮਾਨ ਸਮੂਨ ਲੈਣ ਜਾਣਾ, ਛੁੱਟੀ ਹੈ।
ਤੇ ਆ ਭਾਈ ਨਿੰਮੇ ਤੰਨੇ ਜਿਹੜੀ ਕੱਲ ਰੀਲ ਬਣਾਈ ਤੀ, ਤੇਰੇ ਵਾਲੇ ਫੋਨ 'ਚ ਸਾਫ਼ ਆਊਗੀ ਕੱਢੀ ਜਿਹੜੀ ਕੱਲ ਰੀਲ ਬਣਾਈ ਤੀ, ਦਿਖਾਈ।
ਕਿਆ ਰੀਲ ਦਾ ਕੋਈ ਚੱਕਰ ਨਹੀਂ, ਨੈਟ ਨਹੀਂ ਚੱਲਦਾ।
ਰੀਲ ਚੱਲੇ ਪੈਣੀ, ਦੇਸ਼ ਬਣੀ ਚਲਾ ਕੇ ਚੱਲਦੀ ਹੈ। ਤਨਵੀਰ ਸਿੰਘ ਤੰਨੇ ਦੀ ਕਿਹੜਾ
ਇਹਨੇ ਵੀ ਤਾਂ ਕਵਰ ਦੂਆ ਲਵਾਇਆ ਵਾ ਕਾਲਾ ਜਿਹਾ, ਇਹਦੇ ਸਾਹਮਣੇ ਆਉਂਗਾ ਤਾਂ ਦਿਖਦਾ।
ਤੂੰ ਸਾਹਮਣੇ ਤੇ ਕਰ ਲੈਂਦਾ, ਤੇ ਵੀ ਦੂਜਾ ਪ੍ਰਾਈਵੇਟ ਪ੍ਰੋਡਕਸ਼ਨ ਲਾਇਆ ਹੈ। ਅਮੀਰ ਲੋਕ ਆ ਭਾਈ ਤੁਸੀਂ,
ਲੱਭਣਾ ਪੈਣਾ ਤੈਨੂੰ ਕਿੱਥੇ ਵੀਡੀਓ ਹੁਣ ਤੈਨੂੰ
ਲੱਭ ਲੈ
ਕਿਆ
ਵੀਡੀਓ।
ਤੈਨੂੰ ਤੂੰ ਕੱਢ ਲੈ ਜਦ ਤੱਕ।
ਮੈंने ਕੱਢ ਲਈ ਲੈ।
ਖੜੇ ਉੱਥੇ ਤੇ ਲਾਈਟ ਇੱਥੇ ਦੇਖਣੀ ਨਹੀਂ ਹੈਗੀ ਯਾਰ। ਅੰਦਰ ਚੱਲੀਏ ਹਨੇਰੇ 'ਚ, ਚੱਲ ਰਹਿਣ ਦੇ। ਧੌਂਸ ਮਾਰਦਾ ਆਪਣੇ ਆਈਫੋਨ ਦੀ, ਕੋਈ ਗੱਲ ਨਹੀਂ, ਨਾ ਦਿਖਾ। ਆ ਜਾ ਤੈਨੇ, ਸਾਡੇ ਉੱਪਰ ਹੀ ਠੀਕ ਆ ਬਾਈ। ਅੰਦਰ ਹਨੇਰੇ 'ਚ ਦਿਖੂਗੀ। ਲਾਈਟ ਕਰ ਦਈਏ ਬੰਦ। ਚੱਲ ਆਵਾਜ਼ ਤਾਂ ਕਰ ਕਰਦੇ ਆਵਾਜ਼ ਫੁੱਲ ਫੁੱਲ ਬਾਏ।
ਕਰ ਦਵਾਂ।
ਇੱਥੇ ਕੰਮ ਨਿਬੇੜ। ਗੱਲ ਸੁਣ ਓਏ, ਪਹਿਲਾਂ ਇੱਥੇ ਕੰਮ ਨਿਬੇੜ ਲੈ, ਫਿਰ ਉਧਰ ਪਾਲੇ ਪਾਸੇ ਲੱਗੀ।
ਠੀਕ ਆ ਠੇਕੇਦਾਰ ਸਾਹਿਬ।
ਉਹ ਨਾਲੇ ਗੱਲ ਸੁਣ, ਤੇਰੇ ਨਾਲ ਤਾਂ ਨਹੀਂ ਆਇਆ?
ਉਹ ਪਤਾ ਨਹੀਂ ਜੀ ਕਾਹਤੇ ਨਹੀਂ ਆਇਆ। ਆਹ ਆ ਗਿਆ।
ਕੋਈ ਨਹੀਂ, ਲੇਟ ਕਾਹਤੇ ਆਇਆ? ਉਹ ਠੇਕੇਦਾਰ ਸਾਹਿਬ, ਮੈਂ ਕੰਮ ਤੇ ਨਹੀਂ ਆਇਆ ਕਰਨਾ ਕੱਲ ਤੇ।
ਕੱਲ ਤੇ ਕੰਮ ਤੇ ਨਹੀਂ ਆਇਆ ਕਰਨਾ।
ਉਹ ਮੈਂ ਤਾਂ ਦੱਸਣ ਆਇਆ, ਮੈਨੂੰ ਹੋਰ ਠੇਕੇਦਾਰ ਕੋਲ ਕੰਮ ਮਿਲ ਗਿਆ ਯਾਰ।
ਹੋਰ ਪਾਸੇ ਕੰਮ ਮਿਲ ਗਿਆ।
50 ਰੁਪਏ ਫਾਲਤੂ ਦਿੰਦਾ ਅਗਲਾ।
ਓਏ 50 ਰੁਪਏ ਪਿੱਛੇ ਤੂੰ ਹੋਰ ਪਾਸੇ ਕੰਮ ਚੱਲ ਗਿਆ। ਓਏ ਅਹਿਸਾਨ ਭੁੱਲ ਗਿਆ ਠੇਕੇਦਾਰ ਸਾਹਿਬ ਦਾ। ਉਹ ਯਾਦ ਕਰ, ਲੋਕਡਾਊਨ ਦੇ ਦਿਨਾਂ ਵਿੱਚ ਇਹਨਾਂ ਠੇਕੇਦਾਰ ਸਾਹਿਬ ਨੇ ਆਪਾਂ ਨੂੰ ਕੰਮ ਦਿੱਤਾ। ਉਹ ਨਹੀਂ ਆਪਾਂ ਭੁੱਖੇ ਮਰ ਜਾਣਾ ਸੀ। ਕਿਸੇ ਦਾ ਅਹਿਸਾਨ ਨਹੀਂ ਭੁੱਲੀਦਾ ਹੁੰਦਾ। ਕਮਾਲ ਦੀ ਗੱਲਾਂ ਕਰਦਾ ਯਾਰ ਤੂੰ, ਇੰਨਾ ਨਮਕ ਹਰਾਮ ਹੋ ਗਿਆ ਯਾਰ। ਲੱਖ ਦੀ ਲਾਹਨਤ ਆ ਤੇਰੇ ਤੇ, ਉਹ ਸਿਰਫ 50 ਰੁਪਏ ਪਿੱਛੇ।
ਉਹ ਗੱਲ 50 ਦੀ ਨਹੀਂ, ਨਾਲ ਸ਼ਾਮ ਨੂੰ ਅਗਲਾ ਪਊਆ ਵੀ ਦਿੰਦਾ।
50 ਫਿਰਦੇ ਆ ਜੀ ਠੇਕੇਦਾਰ, ਚੱਲ ਤੇ ਚੱਲੀਏ। ਆ ਫੜੋ ਆਪਣੀ ਕਹੀ ਜੀ।
ਜੇ ਤਾਂ ਤੁਹਾਨੂੰ ਸਮਝ ਆ ਗਈ ਤਾਂ ਕਿਆ ਕਹਿੰਦੇ ਹੁੰਦੇ ਆ, ਇੰਸਟਾਗ੍ਰਾਮ ਪਰ ਦੇਖ ਲਓ, ਉਹਦੇ ਵਿੱਚ ਸ਼ਾਇਦ ਕੁਆਲਿਟੀ ਆਵਾਜ਼ ਨਾ ਸਾਊਂਡ ਵਧੀਆ ਆਈ ਹੋਵੇ ਤੇ ਬਹੁਤ ਸੋਹਣੀ ਰੀਲ ਬਣੀ ਆ ਭਾਈ। ਸਾਡੇ ਤਾਂ ਆਪ ਘਰ ਦੇ ਬਹੁਤ ਹੱਸੇ। ਕੀ ਹੋ ਗਿਆ? ਫੋਨ ਆਇਆ ਉਹਨੂੰ। ਚੱਲੀਏ ਫਿਰ, ਲਾਈਏ ਜੁਗਾੜ ਫਿਰ ਆਪਾਂ ਖਾਈਏ ਪੀਏ ਕੁਛ ਯਾਰ, ਭੁੱਖ ਲੱਗ ਗਈ ਹੁਣ ਤਾਂ। ਹੁਣ ਲੱਗਦਾ ਹੌਲੀ ਹੌਲੀ ਉਹ ਦਿਨ ਵਾਪਸ ਆਉਣਗੇ ਜਾਂ ਮੋਟਰ 'ਤੇ ਬੈਠੇ ਆਪਾਂ ਕੋਈ ਕੋਈ ਆਈਟਮਾਂ ਬਣਾਉਂਦੇ ਹੁੰਦੇ ਸੀ, ਕਦੇ ਬਰਗਰ, ਕਦੇ ਗੁੱਜਰ,
ਹਾਂ, ਮੇਰੀ ਲੱਤ ਵੱਢ ਕੇ ਮਾਰ ਲਓ।
ਨਿਰਮਲ ਨੇ ਪਤਾ ਨੀ ਹੋਣਾ ਤਾਂ ਪਤਾ ਨਹੀਂ ਹੋਣਾ, ਹੁਣ ਇਹ ਨਹੀਂ ਦੱਸਦਾ ਤਾਂ ਮੈਂ ਤਾਂ ਨਹੀਂ ਕਹਿੰਦਾ।
Leg piece, Gujjar leg piece,
ਲੈ,
ਉਹਦਾ ਨਿਰਮਲ ਨੇ ਪਤਾ ਨਹੀਂ ਹੋਣਾ ਤਾਂ ਪਤਾ ਨਹੀਂ ਹੋਣਾ, ਕਹਿੰਦਾ ਮੈਂ ਤਾਂ ਕਰਿਆ।
Gujjar leg piece special. ਚਲ ਗੱਡੀ ਮੋੜ ਫਿਰ ਯਾਰ।
ਮੈਂ ਉਹਨਾਂ ਨੂੰ ਉਹੀ ਕਿਹਾ, ਮੈਂ ਕਿਹਾ ਤੂੰ ਉਹਨੂੰ ਦੱਸ
ਚਾਬੀ ਚੱਕ ਲਈ ਮੇਰੀ ਚਾਬੀ
ਸਮਾਨ ਕਿਆ ਕੁਛ ਆਊਗਾ? ਹੈ ਕਿਹੜੀ ਚਾਬੀ?
ਦੇ ਵੀ ਬਾਈ ਕਿਸੇ ਦੱਸੀ
ਉੱਪਰ ਵਾਲੀ।
ਕਾਹਤੇ ਕਿਆ ਕਰਨੀ ਹੈ?
ਆਹੋ, ਚਾਹੀਦੀ ਆ।
ਹਾਂ।
ਅਰੇ ਅੱਜ ਨਹੀਂ ਦੇਣਾ ਤੈਨੂੰ, ਏਦਾਂ ਰੋਜ਼ ਨਹੀਂ, ਰੋਜ਼ ਨਹੀਂ, ਇਹ ਤਾਂ ਕਦੇ ਕਦੇ ਹੁੰਦਾ ਕੰਮ, ਡੇਲੀ ਵਾਲਾ ਕੰਮ ਨਹੀਂ ਹੈ।
ਅੱਛਾ ਜੀ, ਅੱਛਾ।
ਆ ਤੈਨੂੰ ਰਾਤ ਦੀ ਮੈਨੂੰ ਲੱਗਦਾ ਫਿਰ ਨਾ ਹੋਰ ਭਲਾਈ ਹੁਣ ਮੈਨੂੰ ਲੱਗਦਾ ਆ ਤੇਰਾ ਸਿਹਤ ਨਹੀਂ ਠੀਕ, ਥੋੜੀ ਸਿਹਤ ਸੈੱਟ ਕਰ ਥੋੜਾ।
ਨਹੀਂ,
ਜਿੱਦਣ ਤੂੰ ਐਨ ਪੂਰਾ ਸੈੱਟ ਹੋਊਗਾ ਨਾ, ਜਿੱਦਣ ਮੈਨੂੰ ਲੱਗੂਗਾ ਵਿੱਚ ਗੁੱਜਰ ਬਾਈ ਨੂੰ ਕੁਛ ਦੇਣਾ, ਉਦਣ ਦਊਂਗਾ। ਰਾਤ ਦਾ ਮੈਂ ਤੇਰਾ ਤਮਾਸ਼ਾ ਦੇਖ ਕੇ ਮੇਰਾ ਦਿਲ ਟੁੱਟ ਗਿਆ, ਮਨ ਹੋਰ ਹੋ ਗਿਆ।
ਮਨ ਹੋ ਗਿਆ।
ਲਾ ਵੀ ਅਸੀਂ ਭਾਈ ਅੱਜ ਦੀ ਲਾਈਵ ਵੀਡੀਓ ਤੀ ਇਹ ਤੇ। ਓਏ ਤਾਂ ਫੇਰ ਇੱਥੇ ਹੀ ਰਹਿਣਾ, ਅਸੀਂ ਮੁੜ ਕੇ ਆਇਆ ਫਿਰ ਮੈਂ ਉੱਥੇ ਜਾ ਮੁੜ ਕੇ ਆਇਆ ਮੈਂ, ਜਾਣਾ ਨਹੀਂ ਮੈਂ ਮੁੜ ਕੇ ਆਇਆ, ਇੱਥੇ ਹੀ ਆਇਆ ਮੁੜ ਕੇ ਆ ਜਾਣਾ ਮੈਂ ਮੁੜ ਕੇ ਆਉਂਦਾ ਮੈਂ, ਇੱਥੇ ਹੀ ਬੈਠ ਖੜ। ਹੁਣ ਤਾਂ ਕਹਾ ਮੰਨਦਾ ਮੇਰਾ ਇਹ, ਉਹਦੇ ਲਈ ਮੋਟਰ ਪਰ ਖੜ ਕੇ ਇਹਨੂੰ ਪਤਾ ਲੱਗ ਗਿਆ ਮੈंने ਦੁਬਾਰੇ ਮੁੜ ਕੇ ਆਉਣਾ ਫਿਰ। ਜਿੱਦਾਂ ਮੈਂ ਕਹਿ ਦਿੰਦਾ ਨਾ ਕਾਲੂ ਨੂੰ ਵੀ ਮੈਂ ਮੁੜ ਕੇ ਆਉਂਗਾ, ਫਿਰ ਖੜ ਜਾਂਦਾ ਇੱਥੇ, ਨਹੀਂ ਤਾਂ ਮੋਟਰ ਸਕੂਟਰ ਦੇ ਅੱਗੇ ਨੂੰ ਆਏ ਭੱਜਦਾ ਨਾ ਵੀ ਮੈਨੂੰ ਭੇਜ ਦਿਓ ਪਹਿਲਾਂ।
ਯਾਰ ਉਹਦੀ ਕਿਆ ਕਹਿੰਦੇ ਹੁੰਦੇ ਕਿ ਉਹ ਮੱਖਣ ਵਾਲੀ ਟਿੱਕੀ ਲੈਣੀ ਪੈਣੀ ਯਾਰ।
ਕਾਹਦੇ?
ਹੈਂ, ਕਿਆ ਚੀਜ਼?
ਟਿੱਕੀ ਕਾਹਦੇ ਹੋ ਜਾਣੀ?
ਮੱਖਣ ਉਹਦੇ ਤਾਂ ਵਧੀਆ ਬਣੂਗੇ, ਤਾਂ ਗੱਲ ਬਣਨੀ ਹੈ, ਤਾਂ ਫਿਰ ਵਿੱਚ ਥੋੜਾ ਚੱਸ ਜਿਹਾ ਆਊਗਾ।
ਕਿਤੇ ਗਈ ਬਾਟੀ ਦੇ।
ਹੈ ਲੈ ਵੀ ਹੁਣ ਤੁਸੀਂ ਉਹ ਦੇਖੋ ਮਹਲ ਬਲੌਗ ਪਰ, ਤੇ ਜੋ ਅਸੀਂ ਹੁਣ ਕੀ ਬਣਾਉਣ ਲੱਗੇ ਲਾਈਵ ਵੀਡੀਓ। ਜੇ ਆਪਾਂ ਲਾਈਵ ਚੱਲਦਾ ਰਿਹਾ ਤਾਂ ਘੱਟੋ ਘੱਟ ਘੰਟੇ ਦੀ ਲਾਈਵ ਬਣ ਜਾਣੀ। ਤੇ ਧੰਨਵਾਦ ਜੀ। ਤੁਹਾਨੂੰ ਕਿੱਦਾਂ ਸਾਡੀ ਜਿਹੜੀ ਰੀਲ ਬਣਾਈ ਸੀ ਕਿੱਦਾਂ ਲੱਗੀ? ਇੱਕ ਸਾਡੇ ਵਿੱਚ ਹੋਰ ਇੱਕ ਆਈਡੀਆ ਆਇਆ ਹੋਇਆ ਰੀਲ ਬਣਾਉਣ ਦਾ, ਤੇ ਉਹ ਬਣਾਵਾਂਗੇ, ਉਹ ਤੁਸੀਂ ਫਿਰ ਦੇਖੋ। ਧੰਨਵਾਦ ਜੀ ਤੁਹਾਡਾ ਮੇਰਾ ਲਾਈਵ ਦੇਖਣ ਵਾਸਤੇ। ਮਿਲਦੇ ਹਾਂ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ।